ਸਾਰਿਆਂ ਮੇਰੀ ਵੀਰ ਭੈਣ ਭਰਾਵਾਂ ਨੂੰ ਅੱਜ ਅਸੀਂ ਬਣਾਉਣ ਲੱਗੇ ਸੂਜੀ ਦਾ ਹਲਵਾ। ਚਲੋ ਫਿਰ।
ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਮੇਰੇ ਵੱਲੋਂ ਜੀ। ਅੱਜ ਆਪਾਂ ਬਣਾਵਾਂਗੇ ਸੂਜੀ ਦਾ ਹਲਵਾ ਜੀ। ਪਾਵਾਂਗੇ ਆਪਾਂ ਦੇਸੀ ਘੀ। ਇਹ ਬਣਾਵਾਂਗੇ ਆਪਾਂ ਮੈਂਬਰਾਂ ਦੇ ਹਿਸਾਬ ਨਾਲ ਵੀ ਜਿੰਨਾ ਕੁ ਜਿੰਨੇ ਆਪਾਂ ਮੈਂਬਰਾਂ।
ਦੇ
ਜਦੋਂ ਤੱਕ ਸੂਜੀ ਜਦੋਂ ਤੱਕ ਸੂਜੀ ਪੱਕ ਨਾ ਜਾਵੇ, ਲਾਲ ਨਾ ਹੋ ਜੇ, ਉਦੋਂ ਤੱਕ ਆਪਾਂ ਇਹਨੂੰ ਹਿਲਾਉਂਦੇ ਰਹਾਂਗੇ।
ਹੁਣ ਅਸੀਂ ਪਾਵਾਂਗੇ ਸੂਜੀ।
ਦੋਸਤੋ, ਅੱਜ ਅਸੀਂ ਪਤਾ ਕਿਉਂ ਬਣਾਉਣ ਲੱਗੇ ਹਾਂ ਸੂਜੀ ਦਾ ਹਲਵਾ? ਮੈਂ ਰਿਜ਼ਲਟ 'ਚ ਪਾਸ ਹੋਈ ਹਾਂ, ਮੇਰੇ 95 ਪਰਸੈਂਟ ਨੰਬਰ ਆਏ ਨੇ।
ਕਿਹੜੀ ਕਲਾਸ ਤੋਂ?
ਮੇਰੀ ਫੋਰਥ ਚ ਮੈਂ ਫੋਰਥ 'ਚ ਸੀ ਪਹਿਲਾਂ ਹੁਣ ਮੈਂ ਫਿਫਥ 'ਚ ਹੋ ਗਈ ਹਾਂ।
ਤੂੰ ਕਿਹੜੀ ਕਲਾਸ ਵਿੱਚ ਹੈ?
ਤੇ ਮੈਂ ਐਲ ਕੇ ਜੀ 'ਚ ਸੀ ਹੁਣ ਮੈਂ ਯੂ ਕੇ ਜੀ 'ਚ ਹਾਂ।
ਹਾਂ ਐਲ ਕੇ ਜੀ ਚ।
ਆਪੇ ਦੱਸੂਗੀ। ਐਲ ਕੇ ਜੀ ਸਕੂਲ ਐਲ ਕੇ ਜੀ ਕਲਾਸ ਵਿੱਚ ਹੈ?
ਇਧਰ ਨੂੰ ਕਰਕੇ ਦੱਸ।
ਠੀਕ ਹੈ। ਆ ਫਰਿੱਜ ਨੂੰ ਫਰਿੱਜ ਨੂੰ ਬੰਦ ਕਰੀ।
ਯੂ ਕੇ ਜੀ ਚ ਹੋ ਗਈ ਮੈਂ। ਹਾਂ।
ਨਾ। ਨਹੀਂ।
ਆ ਚਾਹ ਤਾਂ ਚਾਹ ਲੰਗੀ ਵਾਹਿਗੁਰੂ। ਆਪਾਂ ਥੋੜਾ ਜਿਹਾ ਹੋਰ ਭੁੰਨਾਂਗੇ ਇਹਨੂੰ, ਘਿਓ ਛੱਡਣ ਲੱਗ ਗਿਆ।
ਉਹ ਤਾਂ ਮੇਰੇ ਕੋਲ ਆਉਣਗੇ ਰਹਿਣ ਨੂੰ।
ਆ ਲੈ ਫਿਰ ਜ਼ਿਆਦਾ ਭੁੰਨ
ਬਰਫੀ ਤਾਂ ਖਾ ਲੈਂਦੇ।
ਵੀ ਜ਼ਿਆਦਾ ਭੁੰਨਿਆ ਜਾਂ ਚੜ ਜੂਗੀ ਇਹ।
ਜਿਹੜੇ ਪਹਿਲਾਂ ਪ੍ਰਿੰਸੀਪਲ ਮੈਂ ਨਹੀਂ ਬਣਾਉਂਦੀ
ਤੇ ਮਿੱਠੇ ਦੀ ਚਾਣੀ ਪਾਵਾਂਗੇ, ਹੌਲੀ ਹੌਲੀ ਫੇਰਾਂਗੇ ਅਸੀਂ।
ਕਾਜੂ ਬਦਾਮ ਵੀ ਕਹਿੰਦੇ ਵੀ ਜੇ ਪਾਉਣੇ ਨੇ।
ਲੈ
ਇਹ ਨਾ।
ਥੋੜਾ ਥੋੜਾ ਹਿਲਾਵਾਂਗੇ ਹੁਣ ਇਹ। ਗਾੜਾ ਹੁੰਦਾ ਜਾਂਦਾ ਹੁਣ ਇਹ।
ਚਾਹ ਦੇ ਦੇ ਪਾ ਕੇ ਮੈਨੂੰ।
ਇਹ ਗਾੜਾ ਹੋ ਜਾਊਗਾ ਜੋ ਜੋ ਆਪਾਂ ਫੇਰੀ ਜਾਵਾਂਗੇ, ਇਹ ਗਾੜਾ ਹੁੰਦਾ ਜਾਊਗਾ। ਇਹ ਪ੍ਰਸਾਦ ਹਲਵਾ ਉਹ ਹੀ ਹੈ ਜੋ ਕੜਾਹੀ ਦੇ ਵਿੱਚ ਸਾਰਾ ਘੁੰਮ ਜਾਵੇ, ਉਹ ਹਲਵਾ ਹੁੰਦਾ।
ਤਾਂ ਚੀਜ਼ਾਂ ਨੇ ਨਾ ਜਾਨ ਕੱਢਤੀ। ਕਿਆ ਦੱਸੀ ਸੂਜੀ ਦਾ ਹਲਵਾ ਬਣਾਉਣ ਲੱਗੇ ਆ।
ਅਸੀਂ ਨਵਾਂ ਨਵਾਂ ਚੈਨਲ ਸ਼ੁਰੂ ਕਰਿਆ ਜੀ।
ਕਹਦੇ ਕਿ ਅਸੀਂ ਨਵਾਂ ਨਵਾਂ ਚੈਨਲ ਸ਼ੁਰੂ ਕੀਤਾ ਜੀ।
ਆਹ ਬਣ ਗਿਆ ਹਲਵਾ। ਹੁਣ ਆਪਾਂ ਇਹਦੇ ਤੇ ਥੋੜਾ ਜਿਹਾ ਠੰਡਾ ਪਾਣੀ ਪਾਵਾਂਗੇ, ਛਿੜਕਾਂਗੇ। ਇਹਦੇ ਨਾਲ ਸਾਰਾ ਫੁੱਲ ਜਾਂਦਾ, ਖਿਣ ਜਾਂਦਾ। ਠੰਡੇ ਪਾਣੀ ਨਾਲ ਨਾ ਸਾਰਾ ਇਹ ਖੁੱਲ ਜਾਂਦਾ, ਖਿਣ ਜਾਂਦਾ, ਦਾਣਾ ਦਾਣਾ ਹੋ ਜਾਂਦਾ।
ਲਓ ਭਾਈ। ਜੋ ਹਲਵਾ ਇਹ ਬਣਾਉਂਦੇ ਚੰਗਾ ਲੱਗਿਆ ਸਾਨੂੰ। ਮੈਂ ਤਾਂ ਗਾਣਾ YouTube 'ਚ ਪਾਉਣਾ।
ਇਹਦੇ ਚ ਪਾਵਾਂ? ਹਾਂ। ਚੱਲ।
ਵਾਹਿਗੁਰੂ ਸਤਨਾਮ ਸੱਚਾ ਪਾਤਸ਼ਾਹ। ਕਸ਼ੀ।
ਹਾਂ ਵੈਰੀ ਗੁੱਡ। ਹੋ ਗਈ। ਰਿਜ਼ਲਟ ਆ ਵੀ ਗਿਆ।